ਸਤਿਗੁਰਾਂ ਨੇ ਸ਼ਬਦ ਵਰਤਿਆ, ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ। ਰਸਤੇ ਵੱਖਰੇ ਵੱਖਰੇ ਹੋ ਗਏ ਜੀ, ਵਾਪਸ ਜਾਂਦਿਆਂ ਰਸਤੇ ਸਭ ਦੇ ਇੱਕੋ ਨਹੀਂ। ਘਰ ਜਾਸਨ ਵਾਟ ਵਟਾਇਆ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜਾ ਲਾਹਾ ਲੈ ਕੇ ਜਾਇਆ ਜਾਏ, ਉਹਦੇ ਤੇ ਫਿਰ ਰੋਣਾ ਕਾਹਦਾ ਹੋਇਆ? ਮਨਮੁਖ ਬੰਦਾ ਸਭ ਕੁਝ ਗਵਾ ਗਿਆ ਹੈ, ਗੁਰਮੁਖ ਜਿਹੜਾ ਉਹ ਲਾਹਾ ਲੈ ਕੇ, ਕਿਉਂਕਿ ਮਹਾਰਾਜ ਕਹਿੰਦੇ ਨੇ ਕਿ ਗੁਰਮੁਖ ਲਾਧਾ, ਉਹਨੇ ਲੱਭਿਆ ਹੈ, ਮਨਮੁਖ ਸਭ ਕੁਝ ਗਵਾ ਕੇ ਚਲਾ ਗਿਆ। ਹੋਰ ਸੌਖਾ ਇਹਨੂੰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਦੀ ਰਚਨਾ, ਉਹਨਾਂ ਦਾ ਇੱਕ ਕਵਿਤ ਹੈ। ਮੈਂ ਅਰਜ਼ ਇਹ ਕੀਤੀ ਵੀ ਆਏ ਸਾਰੇ ਹਾਂ, ਬੰਦਗੀ ਕਰਨ ਵਾਲਾ ਆਪਣੇ ਘਰ ਵੀ ਜਾਂਦਾ ਹੈ, ਆਪਣੇ ਘਰ ਵਿੱਚ ਜਾਣ ਵਾਲੇ ਤੇ ਰੋਣਾ ਕੀ ਹੈ? ਜਿਹੜਾ ਆਪਣੇ ਘਰ ਚਲਾ ਜਾਏ ਉਹਦੇ ਤੇ ਕੀ ਰੋਣਾ? ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ ਜੀ, ਉਹਨਾਂ ਨੇ ਤਿੰਨ ਕੁ ਉਦਾਹਰਨਾਂ ਦਿੱਤੀਆਂ ਨੇ। ਉਹਨਾਂ ਦੇ ਕਵਿਤ ਪੜ੍ਹ ਲਓ, ਉਹਨਾਂ ਦੀ ਕੋਈ ਵਾਰ ਦੀ ਪੌੜੀ ਪੜ੍ਹ ਲਓ, ਉਹ ਪਹਿਲੀਆਂ ਸਤਰਾਂ ਦੇ ਵਿੱਚ, ਪਹਿਲੀਆਂ ਤੁਕਾਂ ਦੇ ਵਿੱਚ ਉਹ ਉਦਾਹਰਨ ਦੇਣਗੇ, ਅਖੀਰ ਦੇ ਵਿੱਚ ਉਹ ਨਿਚੋੜ ਦੇ ਦਿੰਦੇ ਆ, ਤੱਤ ਦੇ ਦਿੰਦੇ ਆ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਉੱਥੇ ਉਹਨਾਂ ਇੱਕ ਬਚਨ ਕਿਹਾ ਹੈ ਕਿ ਜਿਵੇਂ ਇੱਕ ਬੱਚੀ ਆਪਣੇ ਮਾਪਿਆਂ ਦੇ ਘਰ ਬੜੀ ਲਾਡਲੀ ਹੈ, ਉਹਨੂੰ ਸਾਰੇ ਪਿਆਰ ਕਰਦੇ ਆ, ਮਾਂ-ਬਾਪ ਪਿਆਰ ਕਰਦੇ ਨੇ, ਉਹਦੇ ਭਰਾ ਭੈਣਾਂ ਪਿਆਰ ਕਰਦੇ ਨੇ। ਮਾਪਿਆਂ ਦੇ ਘਰ ਵਿੱਚ ਉਹਦਾ ਲਾਡ ਵੇਖਿਆ ਜਾਂਦਾ ਹੈ, ਮਾਂ ਲਾਡ ਦੇਖੇਗੀ, ਬਾਪ ਦੇਖੇਗਾ। ਜੇ ਲੇਟ ਵੀ ਹੈ ਤੇ ਤਾਂ ਵੀ ਮਾਪੇ ਜਿਹੜੇ ਨੇ ਉਹ ਇਗਨੋਰ ਕਰ ਦਿੰਦੇ ਆ, ਧਿਆਨ ਨਹੀਂ ਦਿੰਦੇ। ਪਰ ਪਿਆਰਿਓ, ਜਦੋਂ ਸਹੁਰੇ ਘਰ ਜਾਣਾ ਹੈ ਨਾ, ਉੱਥੇ ਲਾਡ ਨਹੀਂ ਚੱਲਣੇ। ਮਾਪਿਆਂ ਦੇ ਘਰ ਵਿੱਚ ਲਾਡ ਚੱਲਦਾ ਹੈ, ਸਹੁਰਿਆਂ ਦੇ ਘਰ ਵਿੱਚ ਬੱਚੀ ਦੇ ਗੁਣਾਂ ਦੀ ਕਦਰ ਪੈਣੀ ਹੈ, ਉਹਦੇ ਗੁਣ ਦੇਖੇ ਜਾਣਗੇ। ਆਹ ਸੰਸਾਰ ਇਹ ਪੇਕਾ ਘਰ ਹੈ, ਇਸ ਵਿੱਚ ਤਾਂ ਲਾਡ ਚੱਲ ਜਾਣਗੇ ਜੀ, ਆ ਮਾਇਆ ਦੇ ਕਲੋਲ ਨੇ, ਕਈ ਤਰ੍ਹਾਂ ਦੇ ਲਾਡ ਨੇ, ਪਰ ਜਦੋਂ ਇਸ ਸਰੀਰ ਨੂੰ ਛੱਡ ਕੇ ਸਹੁਰੇ ਘਰ ਨੂੰ ਤੁਰਨਾ ਹੈ ਨਾ, ਉੱਥੇ ਮਾਇਆ ਦੇ ਕਲੋਲ ਕੋਈ ਨਹੀਂ ਚੱਲਣੇ, ਉੱਥੇ ਕੋਈ ਲਾਡ ਨਹੀਂ ਚੱਲਣਾ, ਉੱਥੇ ਕੋਈ ਆ ਸਾਡੀਆਂ ਸੰਸਾਰ ਦੀਆਂ ਚੋਜ ਤਮਾਸ਼ੇ ਨਹੀਂ ਚੱਲਣੇ। ਜਿਵੇਂ ਪੇਕੇ ਘਰ ਵਿੱਚ ਲਾਡ ਦੇਖਿਆ ਜਾਂਦਾ ਹੈ, ਸਹੁਰੇ ਘਰ ਦੇ ਵਿੱਚ ਸਿਰਫ ਗੁਣਾਂ ਦੀ ਕੀਮਤ ਪੈਂਦੀ ਹੈ। ਇਹਨੂੰ ਕੱਢਣਾ ਪਰੋਣਾ ਆਉਂਦਾ ਹੈ, ਇਹਨੂੰ ਬੋਲਣ ਦੀ ਤਮੀਜ਼ ਹੈ, ਉੱਥੇ ਸਿਰਫ ਗੁਣ ਚੱਲਣਗੇ। ਦੂਸਰਾ ਭਾਈ ਸਾਹਿਬ ਜੀ ਦਾ ਬਚਨ ਹੈ ਕਿ ਜਿਵੇਂ ਇੱਕ ਇਨਸਾਨ ਮੈਦਾਨੀ ਜੰਗ ਦੇ ਵਿੱਚ ਜਾਂਦਾ, ਸੰਗਰਾਮ 'ਚ ਜਾਂਦਾ, ਪਿਆਰਿਓ, ਇਕੱਲਾ ਜਾਏ, ਜੇ ਜਿੱਤ ਕੇ ਆਵੇਗਾ ਤਾਂ ਆਪਣੇ ਘਰ ਵਿੱਚ ਉਹਨੂੰ ਇੱਜ਼ਤ ਹੈ। ਜੇ ਉਹ ਸੱਚ ਮਾਰਗ ਤੇ ਚੱਲਦਿਆਂ ਸ਼ਹਾਦਤ ਦਾ ਜਾਮ ਪੀ ਜਾਂਦਾ ਤਾਂ ਉਹਦਾ ਸਨਮਾਨ ਹੈ। ਇਸੇ ਤਰ੍ਹਾਂ ਬੰਦਾ ਵਪਾਰ ਕਰਨ ਗਿਆ।